ਸੰਗਰੇ RAM ਰਣ ਇੰਦਰਜੀਤ। ਤਬ ਕਹੇ ਬਹਿਣ ਤ੍ਰਿਜਟੀ ਬੁਲਾਏ, ਰਣ ਮ੍ਰਿਤਕ RAM ਸੀਤਹਿ ਦਿਖਾਏ। ਲੈ ਗਈ ਨਾਥ ਜੈ ਗਿਰੇ ਖੇਤ, ਮ੍ਰਿਗ ਮਾਰ ਸਿੰਘ ਜਇਓ ਸੁਪਤ ਅਚੇਤ। ਸੀ ਨਿਰਖ ਨਾਥ ਮਨ ਮਹਿ ਰਿਸਾਨ, ਦਸ ਔਰ ਚਾਰ ਵਿਦਿਆ ਨਿਧਾਨ। ਪੜ ਨਾਗ ਮੰਤਰ ਸੰਘਰੀ ਪਾਸ, ਪਤ ਭਰਾਤ ਜਿਆਏ ਚਿਤ ਭਇਓ ਹੁਲਾਸ।
ਹਾਂਜੀ।
ਜਿਆਏ ਜਿਆਏ ਜੱਜੇ ਨੂੰ ਸਿਹਾਰੀ ਜੀ।
ਨਾ ਜੀ ਨਾ, ਜੇ ਆਏ ਜੱਜੇ ਨੂੰ ਤੋਂ ਬਾਅਦ ਯਈਆ ਜੋ ਹੈ, ਜੇ ਆਏ ਯਈਆ ਅੱਧਾ ਲਾ ਕੇ ਕੰਨਾ ਲਾਇਆ, ਜੇ ਆਏ ਬਣ ਜਾਣਾ।
ਪਤ ਭਰਾਤ ਜਿਆਏ ਚਿਤ ਭਇਓ ਹੁਲਾਸ, ਸੀ ਗਈ ਜਗੇ ਅੰਗਰਾਏ RAM। ਦਲ ਸਹਿਤ ਭਰਾਤ ਜੁਤ ਧਰਮ ਧਾਮ, ਬੱਜੇ ਸੁਨਾਦ ਗੱਜੇ ਸੁਬੀਰ। ਸੱਜੇ ਹਥਿਆਰ ਭੱਜੇ ਅਧੀਰ, ਸੁਮਲੇ ਸੂਰ ਸਰ ਬਰਖ ਜੁਧ।
ਅੱਛਾ ਜੀ, ਸਾਡੇ ਔਂਕੜ ਹੈ ਜੀ, ਸੱਸੇ ਨੂੰ ਟਿੱਪੀ,
ਸੱਸੇ ਨੂੰ ਔਂਕੜ
ਨਾਲੇ ਔਂਕੜ ਹੈ।
ਸੁਮਲੇ ਸੂਰ ਸਰ ਬਰਖ ਜੁਧ, ਹਨ ਸਾਲ ਤਾਲ ਵਿਕਰਾਲ ਕ੍ਰੋਧ। ਤਜ ਜੁਧ ਸੁਧ ਸੁਰ ਮੇਘ ਧਰਨ, ਥਲ ਗਇਓਨ ਕੁੰਭਲਾ ਹੋਮ ਕਰਨ।
ਥਲ ਗਇਓ ਨਕੁੰਬਲਾ ਹੋਮ ਕਰਨ, ਨਕੁੰਬਲਾ ਦੇਵੀ ਹੈ।
ਗਇਓਨ ਲਿਖਿਆ। ਥਲ ਗਇਓ ਨਕੁੰਬਲਾ ਹੋਮ ਕਰਨ, ਲਗ ਬੀਰ ਤੀਰ ਲੰਕੇਸ਼ ਆਨ। ਇਮ ਕਹਿ ਬਹਿਣ ਤਜ ਭਰਾਤ ਕਾਨ, ਆਏ ਹੈ ਸਤਰ ਇਹ ਘਾਤ ਹਾਥ।
ਇੰਦਰਾਰ ਇੰਦਰਾਰ ਵੀਰ
ਇੰਦਰਾਰ ਵੀਰ ਅਰ ਬਰ ਪਰਮਾਥ। ਨਿਜ ਮਾਸ ਕਾਟ ਕਰ ਕਰਤ ਹੋਮ, ਥਰ ਹਰਤ ਭੂਮ ਅਰ ਚਕਤ ਬਿਓਮ। ਤਹਿ ਗਇਓ RAM ਭਰਾਤਾ ਨਿਸੰਗ, ਕਰ ਧਰੇ ਧਨਖ ਕਟ ਕਸ ਨਿਖੰਗ। ਚਿੰਤੀ ਸੋ ਚਿਤ ਦੇਵੀ ਪ੍ਰਚੰਡ, ਅਰ ਹਣਿਓ ਬਾਣ ਕੀਨੋ ਦੋ ਖੰਡ। ਰਿਪ ਫਿਰੇ ਮਾਰ ਦੁੰਦਬ ਬਜਾਏ, ਉਤ ਭਜੇ ਦਾਇਤ ਦਲਪਤ ਜੁਝਾਏ। ਇਤ ਇੰਦਰਜੀਤ ਬਦਹੈ ਧਿਆਏ ਸਮਾਪਤ ਮਸਤ। ਆਥ ਅਤਕਾਏ ਦੈਤ ਜੁਧ ਕਥਨੰ ਸੰਗੀਤ ਪਦਿਸ਼ਟ ਕਾ ਛੰਦ। ਕਾਗੜਦੰਗ ਕੋਪ ਕੈ ਦੈਤ ਰਾਜ, ਜਾਗੜਦੰਗ ਜੁਧ ਕੋ ਸਜਿਓ ਸਾਜ। ਬਾਗੜਦੰਗ ਬੀਰ ਬੁੱਲੇ ਅਨੰਤ, ਰਾਗੜਦੰਗ ਰੋਸ ਰੋਹੇ ਦੁਰੰਤ। ਪਾਗੜਦੰਗ ਪਰਮ ਬਾਜੀ ਬੁਲੰਤ, ਚਾਗੜਦੰਗ ਚਤਰ ਨਟ ਜਿਉ ਕੁਦੰਤ। ਕਾਗੜਦੰਗ ਕਰੂਰ ਕੱਢੇ ਹਥਿਆਰ, ਆਗੜਦੰਗ ਆਨ ਬੱਜੇ ਜੁਝਾਰ। ਰਾਗੜਦੰਗ RAM ਸੈਨਾ ਸੁਕਰੁੱਧ, ਜਾਗੜਦੰਗ ਜਵਾਨ ਜੁਝੰਤ ਜੁਧ। ਨਾਗੜਦੰਗ ਨਿਸ਼ਾਨ ਨਵ ਸੈਨ ਸਾਜ, ਮਾਗੜਦੰਗ ਮੂੜ ਮਕਰਾਛ ਗਾਜ। ਆਗੜਦੰਗ ਏਕ ਅਤਕਾਏ ਵੀਰ, ਰਾਗੜਦੰਗ ਰੋਸ ਦੀਨੇ ਗਹੀਰ।